ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਕਬੀਰ ਜੀਓ ਕੇ। ਕਬੀਰ ਕਾਰਨੁ ਸੋ ਭਇਓ ਜੋ ਕੀਨੋ ਕਰਤਾਰਿ। ਤਿਸੁ ਬਿਨੁ ਦੂਸਰ ਕੋ ਨਹੀ ਆਪੇ ਸਿਰਜਨਹਾਰੁ। ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆੰਬ। ਜੈ ਪਹੁੰਚੇ ਖਸਮ ਕੋ ਜੋ ਬੀਚ ਨ ਖਾਹੀ ਕਾਂਬ। ਕਬੀਰ ਠਾਕੁਰ ਪੂਜੇ ਮੋਲ ਲੈ, ਮਨ ਹਠ ਤੀਰਥ ਜਾਏ। ਦੇਖ ਦੇਖੀ ਸਾਂਗ ਧਰ, ਭੂਲੇ ਪਟਕਾ ਖਾਏ। ਕਬੀਰ ਪਾਹਨ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ। ਇਸ ਪਰਵਾਸੇ ਜੋ ਰਹੇ, ਬੂਢੇ ਕਲੀ ਧਾਰ। ਕਬੀਰ ਕਾਗਦ ਕੀ ਓਵਰੀ, ਮਸ ਕੇ ਕਰਮ ਕਪਾਟ। ਪਾਹਨ ਬੋਰੀ ਪ੍ਰਿਥਮੀ, ਪੰਡਤ ਪੜੀ ਬਾਟ। ਕਬੀਰ ਕਾਲ ਕਰੰਤਾ ਅਬ ਕਰ, ਅਬ ਕਰਤਾ ਮੋਤਾਲ। ਪਾਛੇ ਕਛ ਨਾ ਹੋਏਗਾ, ਜੋ ਸਰ ਪਰ ਆਵੇ ਕਾਲ। ਕਬੀਰ ਕਾਲ ਕਰੰਤਾ ਅਬ ਕਰ, ਅਬ ਕਰਤਾ ਸੋ ਤਾਲ। ਪਾਛੇ ਕੁਛ ਨਾ ਹੋਏਗਾ, ਜੋ ਸਿਰ ਪਰ ਆਵੇ ਕਾਲ। ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਜੀ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਕਬੀਰ ਕਾਰਨੁ ਸੋ ਭਇਓ ਜੋ ਕੀਨੋ ਕਰਤਾਰਿ, ਤਿਸੁ ਬਿਨੁ ਦੂਸਰ ਕੋ ਨਹੀ ਆਪੇ ਸਿਰਜਨਹਾਰੁ। ਕਹਿੰਦੇ ਕਾਰਨ ਕੋਈ ਵੀ ਹੋ ਸਕਦਾ, ਜੋ ਕਰਨ ਵਾਲਾ ਕਰਤਾਰ ਹੈ ਉਹਦੇ ਤੋਂ ਬਿਨਾਂ ਹੋਰ ਕੋਈ ਕਰ ਨਹੀਂ ਸਕਦਾ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਕਥਨ ਅਨੁਸਾਰ ਕਿ ਸਭ ਤੋਂ ਉੱਤਮ ਸ਼ਕਤੀ, ਪ੍ਰਥਮ ਸ਼ਕਤੀ ਪਰਮਾਤਮਾ ਹੈ। ਪਰ ਦੁਨੀਆ ਵਿੱਚ ਕੋਈ ਵੀ ਚੀਜ਼ ਜਿਹੜੀ ਵਿਚਰਦੀ ਹੈ, ਲੋਕ ਕਾਰਨ ਲੱਭਦੇ ਲੱਭਦੇ ਹੀ ਖਪਾ ਹੋ ਕੇ ਦੁਨੀਆ ਤੋਂ ਚਲੇ ਜਾਂਦੇ ਹੈ, ਪਰ ਕਾਰਨ ਲੱਭਦਾ ਨਹੀਂ। ਸੋ ਇੱਕ ਰੀਤ ਬਣ ਗਈ ਕਿ ਮੁਸਲਮਾਨ ਜੋ ਸਰੀਰ ਨੂੰ ਕਬਰ ਵਿੱਚ ਦੱਬਦੇ ਹਨ ਤੇ ਹਿੰਦੂ ਸਰੀਰ ਨੂੰ ਸਾੜਦੇ ਹਨ ਮ੍ਰਿਤਕ ਨੂੰ। ਸੋ ਇਸ ਗੱਲ ਨੂੰ ਦੇਖਦਿਆਂ ਕਿ ਕੌਣ ਦੋਸ਼ੀ ਹੈ, ਮੁਸਲਮਾਨ ਭਰਾ ਇਹ ਕਹਿਣ ਲੱਗ ਪਏ ਕਿ ਜਿਸ ਸਰੀਰ ਨੂੰ ਸਾੜਿਆ ਜਾਂਦਾ ਹੈ ਉਹ ਪਾਪਾਂ ਦਾ ਭਾਗੀ ਬਣਦਾ ਹੈ, ਕਿਉਂਕਿ ਉਸਨੇ ਇੱਥੇ ਪਾਪ ਕੀਤੇ ਹੁੰਦੇ ਹੈ। ਸੋ ਬਾਣੀ ਨੇ ਬਹੁਤ ਹੀ ਇਸ ਨੂੰ ਖੋਲ੍ਹ ਕੇ ਦੱਸਿਆ ਹੈ ਕਿ ਇਸ ਗੱਲ ਦੇ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਇਸੇ ਗੱਲ ਲਈ ਜੋ ਬਾਣੀ ਦੇ ਵਿੱਚ ਸੀ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਜਦੋਂ ਇਸ ਲਈ ਰਾਮ ਰਾਏ ਨੂੰ ਭੇਜਿਆ ਗਿਆ, ਉਸਨੇ ਰਾਜੇ ਦੀ ਕਚਹਿਰੀ ਵਿੱਚ ਡਰਦੇ ਨੇ ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿ ਦਿੱਤਾ, ਪਰ ਗੁਰੂਆਂ ਨੇ ਇਹ ਕਹਿ ਦਿੱਤਾ ਕਿ ਤੂੰ ਸਤਿਗੁਰਾਂ ਦੀ ਬਾਣੀ ਨੂੰ ਬਦਲ ਕੇ ਬੋਲਿਆ ਹੈ, ਸਾਡੇ ਮੱਥੇ ਨਾ ਲੱਗੀ। ਸੋ ਜਿਹੜਾ ਇਸ ਗੱਲ ਨੂੰ ਵਿਚਾਰਿਆ ਗਿਆ ਹੈ ਕਿ ਕੌਣ ਕਰਤਾ ਹੈ, ਸੋ ਜੋ ਸ਼ਬਦ ਆਸਾ ਮਹੱਲਾ ਪਹਿਲਾ ਦੇ ਵਿੱਚ ਗੁਰੂ ਜੀ ਫਰਮਾ ਰਹੇ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾ ਕੀਆ ਜਲ ਦੀ ਕਰੇ ਪੁਕਾਰ। ਜਲ ਜਲ ਰੋਵੇ ਬੱਪੜੀ ਝੜ ਝੜ ਪਵੇ ਅੰਗਿਆਰ, ਨਾਨਕ ਜਿਨ ਕਰਤੇ ਕਾਰਨ ਕੀਆ ਲੈ ਜਾਣੇ ਕਰਤਾਰ। ਉਹ ਕਹਿੰਦੇ ਜਿਹੜੀ ਤੁਸੀਂ ਇਹ ਕਹਿ ਰਹੇ ਹੈ ਕਿ ਹਿੰਦੂਆਂ ਨੂੰ ਸਾੜ ਦਿੱਤਾ ਜਾਂਦਾ ਉਹ ਪਾਪੀ ਹੈ, ਉਹ ਕਹਿੰਦੇ ਨਹੀਂ, ਜਿਹੜੇ ਕਬਰ ਦੇ ਵਿੱਚ ਜਿੱਥੇ ਮੁਰਦੇ ਨੂੰ ਦੱਬਿਆ ਗਿਆ ਸੀ, ਜਦੋਂ ਉਸ ਮਿੱਟੀ ਨੂੰ ਘੁਮਿਆਰ ਨੇ ਲਿਆ ਕੇ ਬਰਤਨ ਬਣਾਉਣ ਲਈ ਉਹਨੂੰ ਗੋਹਿਆ, ਉਸ ਤੋਂ ਬਰਤਨ ਤਿਆਰ ਕੀਤੇ ਔਰ ਪੱਕਣ ਲਈ ਆਵੀ ਦੇ ਵਿੱਚ ਰੱਖ ਦਿੱਤੇ। ਜਦੋਂ ਭਾਂਡੇ ਆਵੀ ਦੇ ਵਿੱਚ ਰੱਖ ਕੇ ਅੱਗ ਦੇ ਵਿੱਚ ਸੜ ਰਹੇ ਹੈ ਤਾਂ ਛਾਂ ਛਾਂ ਦੀ ਆਵਾਜ਼ ਆਉਂਦੀ ਹੈ, ਕੁਰਲਾ ਰਹੇ ਹੈ। ਕਹਿੰਦੇ ਜਲ ਜਲ ਰੋਵੇ ਬੱਪੜੀ ਝੜ ਝੜ ਪਵੇ ਅੰਗਿਆਰ। ਉਸ ਵੇਲੇ ਉਹ ਮਿੱਟੀ ਰੋ ਰਹੀ ਹੈ ਕਿਉਂਕਿ ਘੁਮਿਆਰ ਦੇ ਵੱਸ ਪੈ ਗਈ, ਆਵੀ ਦੇ ਵਿੱਚ ਹੈ। ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੇ ਕਰਤਾਰ। ਜੋ ਇਹ ਕਰਨ ਵਾਲਾ ਹੈ ਉਹ ਤਾਂ ਪਰਮਾਤਮਾ ਖੁਦ ਹੈ। ਇਸ ਕਰਕੇ ਕਾਰਨ ਸਾਰੇ ਜਿਹੜੇ ਹੈ, ਜੇਕਰ ਅਸੀਂ ਉਸ ਤੇ ਭਰੋਸਾ ਰੱਖ ਕੇ ਚੱਲ ਰਹੇ ਹਾਂ ਤਾਂ ਸਭ ਕੁਝ ਉਹ ਆਪ ਹੀ ਜਾਣੀ ਜਾਣ ਹੈ। ਸੋ ਇਹੋ ਹੀ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ, ਤਿਸ ਬਿਨ ਦੂਸਰ ਕੋ ਨਹੀਂ ਆਪੇ ਸਿਰਜਣਹਾਰ। ਜੋ ਵੀ ਉਹ ਕਰ ਰਿਹਾ ਹੈ ਉਹ ਆਪਣੇ ਆਪ ਕਰ ਰਿਹਾ ਹੈ, ਉਹਨੂੰ ਕਿਸੇ ਦੇ ਹੁਕਮ ਦੀ ਸਲਾਹ ਨਹੀਂ ਲੈਂਦਾ ਉਹ। ਸੋ ਜੋ ਪਰਮਾਤਮਾ ਹੈ, ਜਿਸ ਨੇ ਇਸ ਦੁਨੀਆ ਨੂੰ ਸਾਜਿਆ ਹੈ, ਉਹੀ ਜਾਣੀ ਜਾਣ ਹੈ। ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆੰਬ, ਜਾਏ ਪਹੁੰਚਿਓ ਖਸਮ ਕੋ ਜੋ ਵਿੱਚ ਨ ਖਾਏ ਕਾਮ।
ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਜਦੋਂ ਅੰਬ ਲੱਗਦੇ ਹੈ, ਜੇਕਰ ਵਿੱਚ ਬਿਮਾਰੀ ਨਾ ਅੰਬਾਂ ਨੂੰ ਲੱਗੇ ਤਾਂ ਉਹ ਖਸਮ ਦੇ ਕੋਲ ਪਹੁੰਚ ਜਾਂਦੇ ਹੈ, ਚੰਗੇ ਚੰਗੇ ਅੰਬ ਜਿਹੜੇ ਮਾਲਕ ਦੇ ਕੋਲ ਚਲੇ ਜਾਂਦੇ ਹੈ। ਪਰ ਜੇਕਰ ਬਿਮਾਰੀ ਲੱਗ ਜਾਵੇ, ਅੰਬਾਂ ਦੇ ਬੂਟੇ ਨੂੰ ਬਿਮਾਰੀ ਪੈ ਜਾਵੇ, ਤਾਂ ਉਹ ਖਾਣ ਦੇ ਲਾਇਕ ਨਹੀਂ ਰਹਿੰਦੇ। ਖਸਮ ਉਹਨਾਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਵਿੱਚ ਬਿਮਾਰੀ ਪਈ ਹੋਈ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਜੋ ਇਸ ਕਥਨ ਦੇ ਰਾਹੀਂ ਸਮਝਾਉਣਾ ਚਾਹੁੰਦੇ ਹੈ ਕਿ ਦੁਨੀਆ ਤੇ ਜਿਹੜਾ ਬੰਦਾ ਆਇਆ ਹੈ, ਜੇਕਰ ਉਸਨੇ ਨੇਕੀਆਂ ਦੇ ਕੰਮ ਕੀਤੇ ਹੈ ਅਤੇ ਉਸ ਦੇ ਰਜ਼ਾ ਦੇ ਵਿੱਚ ਰਹਿ ਕੇ ਚੱਲਿਆ ਹੈ, ਹੁਕਮ ਦੇ ਵਿੱਚ ਰਹਿ ਕੇ ਚੱਲਿਆ ਹੈ, ਤਾਂ ਫਿਰ ਉਹ ਖਸਮ ਦੇ ਕੋਲ ਮਨਜ਼ੂਰ ਹੋ ਜਾਂਦਾ ਹੈ। ਨਹੀਂ ਤਾਂ ਜਿਹੜੇ ਬਿਮਾਰੀਆਂ, ਜਿਹੜੇ ਵਿਕਾਰਾਂ ਦੇ ਰਸਤੇ ਤੇ ਚੱਲ ਕੇ, ਬਦੀਆਂ ਦੇ ਰਸਤੇ ਤੇ ਚੱਲ ਕੇ ਚੱਲਦੇ ਹੈ, ਉਹਨਾਂ ਨੂੰ ਖਸਮ ਜਿਹੜਾ ਉਹ ਗਲ ਨਹੀਂ ਲਾਉਂਦਾ। ਇਸੇ ਕਰਕੇ ਉਹ ਕਹਿੰਦੇ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ, ਵਿੱਚੇ ਅਟਕੇ ਚੀਤ। ਕਹਿੰਦੇ ਕਈ ਹਰੀ ਨੂੰ ਮਿਲਣ ਚੱਲੇ, ਪਰ ਰਸਤੇ ਦੇ ਵਿੱਚ ਵਿਕਾਰਾਂ ਨੇ ਘੇਰ ਲਏ, ਕੋਈ ਆਸਾ ਹੋਰ ਬਣ ਗਿਆ, ਇਛਾਵਾਂ ਹੋਰ ਕਰ ਲਈਆਂ। ਸੋ ਜਿਹੜਾ ਅਸੀਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਸੀ, ਇਸ ਦੁਨੀਆ ਦੇ ਵਿੱਚ ਹੀ ਫਸ ਕੇ ਰਹਿ ਗਏ ਤੇ ਬਾਜੀ ਅੰਤ ਨੂੰ ਹਾਰ ਕੇ ਚਲੇ ਗਏ। ਕਿਉਂਕਿ ਬਹੁਤੇ ਜੱਗ ਦੇ ਵਿੱਚ ਮਿੱਤਰ ਬਣਾਉਣ ਦੇ ਨਾਲ, ਰਿਸ਼ਤੇ ਨਾਤੇ ਬਣਾਉਣ ਦੇ ਨਾਲ ਅਸੀਂ ਜੀਵਨ ਦੀ ਬਾਜੀ ਹਾਰ ਕੇ ਚਲੇ ਜਾਂਦੇ ਹਾਂ। ਸੋ ਅੰਬਾਂ ਦੀ ਉਦਾਹਰਨ ਦੇ ਕੇ ਜੀਵ ਨੂੰ ਸਮਝਾ ਰਹੇ ਹੈ ਕਿ ਜੇਕਰ ਵਿਕਾਰਾਂ ਤੋਂ ਆਪਾਂ ਬਚ ਜਾਵਾਂਗੇ ਤਾਂ ਖਸਮ ਜਿਹੜਾ ਸਾਨੂੰ ਉਹ ਆਪਣੇ ਕੋਲ ਬੁਲਾਊਗਾ, ਨਹੀਂ ਤਾਂ ਮਾਲਕ ਜਿਹੜਾ ਉਹ ਸਾਨੂੰ ਗਲ ਨਹੀਂ ਲਾਊਗਾ। ਕਿਉਂਕਿ ਦੁਨੀਆ ਦੇ ਵਿੱਚ ਅਸੀਂ ਖਚਾ ਖਚ ਹੋ ਕੇ ਬਾਜੀ ਜੀਵਨ ਦੀ ਹਾਰ ਕੇ ਚੱਲ ਜਾਵਾਂਗੇ। ਕਬੀਰ ਠਾਕਰ ਪੂਜੇ ਮੈਲ ਲੈ, ਮਨ ਹਠ ਤੀਰਥ ਜਾਏ, ਦੇਖੀ ਦੇਖੀ ਸਵਾਂਗ ਤਰ, ਭੂਲੇ ਪਟਕਾ ਖਾਏ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਪੱਥਰ ਦੀ ਮੂਰਤੀ ਨੂੰ ਮੁੱਲ ਲੈ ਕੇ ਉਹਨੂੰ ਠਾਕਰ ਸਮਝ ਕੇ ਲੋਕ ਪੂਜ ਰਹੇ ਹਨ। ਦੇਖੀ ਦੇਖ ਸਵਾਂਗ ਤਰ, ਭੂਲੇ ਪਟਕਾ ਖਾਏ। ਪੱਥਰ ਨੂੰ ਪੂਜਣ ਦੇ ਨਾਲ ਦੇਖੋ ਦੇਖੀ ਕਹਿੰਦੇ ਸਾਰੇ ਇਹ ਰੀਤ ਨੂੰ ਚਲਾਈ ਜਾ ਰਹੇ ਹੈ, ਪਰ ਉਹਨਾਂ ਨੂੰ ਪੁੱਛੇ ਕਿ ਜਿਹੜਾ ਪੱਥਰ ਖੁਦ ਨਹੀਂ ਤਰ ਸਕਦਾ ਉਹ ਕਿਸੇ ਨੂੰ ਕੀ ਤਾਰੂਗਾ? ਕਿਉਂਕਿ ਇੱਕ ਰੀਤ ਬਣ ਗਈ ਕਿ ਨਾਰਦ ਤੋਂ ਕਹਿੰਦੇ ਪੱਥਰਾਂ ਦੀ ਪੂਜਾ ਸ਼ੁਰੂ ਹੋਈ। ਜੋ ਸਤਿਗੁਰੂ ਸਮਝਾ ਰਹੇ ਹੈ, ਬਿਹਾਗੜਾ ਪਹਿਲੇ ਪਾਤਸ਼ਾਹ ਬਿਹਾਗੜਾ ਰਾਗ ਰਾਗ ਚ ਸਮਝਾ ਰਹੇ ਹੈ। ਹਿੰਦੂ ਮੂਲੇ ਭੂਲੇ ਆਖਣੀ ਜਾਏ, ਨਾਰਦ ਕਿਹਾ ਸੇ ਪੂਜ ਕਰਾਹੀ। ਹਿੰਦੂ ਭੂਲੇ ਆਖਣੀ ਜਾਹੀ, ਨਾਰਦ ਕਿਹਾ ਸੇ ਪੂਜ ਕਰਾਹੀ। ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜੇ ਮਗਧ ਗਵਾਰ। ਉਹ ਜਾਂ ਆਪੇ ਡੁੱਬੇ ਤੁਮ ਕਹਾਂ ਤਾਰਨਹਾਰ। ਜਿਹੜਾ ਕਹਿੰਦੇ ਪੱਥਰ ਆਪ ਹੀ ਡੁੱਬ ਜਾਊਗਾ, ਉਹ ਦੂਜੇ ਨੂੰ ਕੀ ਤਾਰੂਗਾ?
ਹਿੰਦੂ ਭਰਾ ਕਹਿੰਦੇ ਇੱਕ ਦੂਜੇ ਦੇ ਦੇਖੀ ਗਏ, ਨਾਰਦ ਨੇ ਪੂਜਾ ਸ਼ੁਰੂ ਕੀਤੀ, ਉਹੀ ਕਰਦੇ ਆ ਰਹੇ। ਅੰਧੇ ਗੁੰਗੇ ਅੰਧ ਗਵਾਰ, ਪਾਥਰ ਲੈ ਪੂਜੇ ਮਗਧ ਗਵਾਰ। ਪੱਥਰਾਂ ਨੂੰ ਪੂਜੀ ਜਾ ਰਹੇ। ਪੂਜਣਾ ਤਾਂ ਉਸ ਦੇ ਨਾਮ ਨੂੰ ਸਿਮਰਨ ਕਰਨਾ, ਭਜਨ ਬੰਦਗੀ ਕਰਨਾ, ਕਿਉਂਕਿ ਪੱਥਰ ਨੂੰ ਪੂਜਣ ਦੇ ਨਾਲ ਅਸੀਂ ਪਰਮਾਤਮਾ ਨੂੰ ਪਾ ਨਹੀਂ ਸਕਦੇ, ਕਿਉਂਕਿ ਪੱਥਰ ਬੁੱਤ ਪੂਜਾ ਦੀ ਕਬੀਰ ਸਾਹਿਬ ਨੇ ਇੱਥੇ ਨਿੰਦਿਆ ਕੀਤੀ ਹੈ। ਇਸੇ ਕਰਕੇ ਜੋ ਅਕਾਲ ਉਸਤਤ ਦੇ ਵਿੱਚ ਵੀ ਲਿਖਿਆ ਹੋਇਆ, ਕੋ ਬਤਾਨ ਕੋ ਪੂਜਤ ਹੈ ਪਸ਼ੂ, ਕੋਈ ਮਿਰਤਾਨ ਕੋ ਪੂਜਨ ਧਾਇਓ, ਕੋਰ ਕਿਰਿਆ ਉਰਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਕੋਈ ਕਹਿੰਦੇ ਬੁੱਤਾਂ ਨੂੰ ਪੂਜ ਰਿਹਾ, ਕੋਈ ਪਸ਼ੂਆਂ ਨੂੰ ਪੂਜ ਰਿਹਾ, ਕੋਈ ਮੁਰਦਿਆਂ ਨੂੰ ਪੂਜ ਰਿਹਾ। ਇਹ ਜਿਹੜੀ ਕਿਰਿਆ ਹੈ, ਇਹਦੇ ਨਾਲ ਪਰਮਾਤਮਾ ਦਾ ਭੇਦ ਨਹੀਂ ਪਾਇਆ ਜਾ ਸਕਦਾ। ਸੋ ਬੁੱਤ ਪੂਜਣ ਦੀ ਇੱਥੇ ਜਿਹੜੀ ਨਿੰਦਿਆ ਕੀਤੀ ਸਤਿਗੁਰ ਕਬੀਰ ਮਹਾਰਾਜ ਜੀ ਨੇ ਕਿ ਇੱਕ ਦੂਜੇ ਦੇ ਪਿੱਛੇ ਲੱਗ ਕੇ ਅਸੀਂ ਆਪਣਾ ਜੀਵਨ ਦੀ ਬਾਜੀ ਹਾਰ ਕੇ ਚੱਲ ਜਾਵਾਂਗੇ, ਕਿਉਂਕਿ ਪੱਥਰਾਂ ਨੇ ਕਿਸੇ ਨੂੰ ਕੀ ਤਾਰਨਾ ਜਿਹੜੇ ਖੁਦ ਡੁੱਬ ਜਾਂਦੇ ਆ। ਕਿਉਂਕਿ ਉਹ ਇਸੇ ਕਰਕੇ ਉਹ ਕਹਿ ਰਹੇ, ਕੰਕਰ ਪੱਥਰ ਜੋੜ ਕੇ ਮਸਜਿਦ ਲਈ ਬਣਾਏ, ਤਾਂ ਚੜ ਮੁੱਲਾ ਬਾਂਗ ਦੇ ਬਹਿਰਾ ਹੁਆ ਖੁਦਾਏ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਇਹੀ ਕਹਿੰਦੇ ਆ, ਜਾ ਕੀ ਸੇਵ ਸੂਲ ਨਹੀਂ ਭਾਜੇ, ਕਟੇ ਨਾ ਸੰਸੇ ਪਾਸ ਰੇ, ਸੋਚ ਵਿਚਾਰ ਦੇਖਿਆ ਮੂਰਤ, ਸੋ ਛਾਡੀ ਰੈਦਾਸ ਰੇ। ਸੋ ਪੱਥਰਾਂ ਦੀ ਪੂਜਾ, ਬੁੱਤ ਦੀ ਪੂਜਾ ਕਰਨ ਦੀ ਬਾਣੀ ਨੇ ਨਿੰਦਿਆ ਕੀਤੀ ਹੈ, ਚੋਟ ਮਾਰੀ ਹੈ ਕਿ ਪਰਮਾਤਮਾ ਦੀ ਸ਼ਰਧਾ ਦੇ ਵਿੱਚ, ਸਿਮਰਨ ਦੇ ਵਿੱਚ, ਤਪ ਦੇ ਵਿੱਚ, ਉਹਦੀ ਸਿਫਤ ਸਲਾਹ ਦੇ ਵਿੱਚ ਜੁੜਨਾ ਚਾਹੀਦਾ। ਕਬੀਰ ਪਾਹਨ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ, ਇਸ ਪਰਵਾਸੇ ਸੋ ਰਹੇ ਬੂਢੇ ਕਾਲੇ ਤਾਰ। ਸਤਿਗੁਰ ਕਬੀਰ ਮਹਾਰਾਜ ਜੀ ਅਗਲੇ ਸ਼ਲੋਕ 'ਚ ਫਿਰ ਇਹੀ ਗੱਲ ਕਹਿ ਰਹੇ ਕਿ ਪੱਥਰ ਨੂੰ ਪੂਜਦੇ ਹੈ, ਸਾਰਾ ਸੰਸਾਰ ਪੱਥਰਾਂ ਨੂੰ ਪੂਜੀ ਜਾ ਰਿਹਾ ਹੈ, ਉਹਨੂੰ ਹੀ ਪਰਮੇਸ਼ਰ ਸਮਝ ਲਿਆ। ਇਸ ਪਰਵਾਸੇ ਜੋ ਰਹੇ ਬੁੱਢੇ ਕਾਲੀ ਤਾਰ। ਜਿਹੜੇ ਇਸ ਦੇ ਭਰਵਾਸੇ ਤੇ ਕਹਿੰਦੇ ਭਰੋਸੇ ਤੇ ਬੈਠੇ ਹੈ, ਯਕੀਨ ਕਰਕੇ ਬੈਠ ਗਏ ਹੈ, ਉਹ ਡੁੱਬ ਜਾਣਗੇ, ਕਿਉਂਕਿ ਇਹ ਜਿਹੜਾ ਸਮੁੰਦਰ ਹੈ, ਇਹ ਜਿਹੜਾ ਆਵਾਗਮਨ ਦਾ ਅਸੀਂ ਬੇੜਾ ਪਾਰ ਲੰਘਣਾ, ਇਹ ਜਿਹੜੀ ਬੈਤਰਨੀ ਨਦੀ ਹੈ, ਇਹ ਪਾਰ ਨਹੀਂ ਕੀਤੀ ਜਾ ਸਕਦੀ। ਸੋ ਇਸੇ ਕਰਕੇ ਪੱਥਰ ਦੇ ਪੂਜਣ ਦੀ ਉਹਨੇ ਨਿੰਦਿਆ ਕੀਤੀ ਕੀਤੀ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਇਸੇ ਕਰਕੇ ਕਹਿੰਦੇ ਕਿ ਘਰ ਕੀ ਚੱਕੀ ਸੋ ਭਲੀ, ਜਿਸ ਕਾ ਪੀਸਾ ਖਾਏ।
ਕਿਉਂਕਿ ਉਹ ਕਹਿੰਦੇ ਪੱਥਰ ਨੂੰ ਪੂਜਣ ਨਾਲੋਂ ਤਾਂ ਘਰ ਦੀ ਚੱਕੀ ਚੰਗੀ ਹੈ, ਜਿਸ ਦੇ ਨਾਲ ਆਟਾ ਪੀਸ ਕੇ ਅਸੀਂ ਖਾ ਰਹੇ ਹਾਂ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਪੱਥਰ ਨੂੰ ਲੋਕੀ ਇੱਕ ਦੂਜੇ ਨੂੰ ਦੇਖ ਕੇ ਪੂਜਣਾ ਸ਼ੁਰੂ ਕੀਤਾ ਹੋਇਆ, ਉਹਨਾਂ ਨੇ ਇਸ ਪ੍ਰਭਾਸੇ ਹੀ ਡੁੱਬ ਜਾਣਾ ਹੈ। ਕਿਉਂਕਿ ਇੱਥੇ ਉਹ ਇਸ਼ਾਰਾ ਕਰ ਰਿਹਾ ਹੈ ਕਿ ਜਿਹੜੇ ਪੱਥਰੀਆਂ ਪੱਤਰੀਆਂ ਲੈ ਕੇ ਬੈਠੇ ਹੈ ਕਿ ਤੁਸੀਂ ਆਹ ਕਰ ਲਓ, ਇਹ ਕਰ ਲਓ, ਦੱਸ ਰਹੇ ਲੋਕਾਂ ਨੂੰ ਸਿਰਫ ਮਾਇਆ ਜਾਲ ਦੇ ਵਿੱਚ ਕਾਰਨ ਕਿ ਉਹਨਾਂ ਨੂੰ ਠੱਗ ਕੇ ਇਹ ਦੱਸ ਰਹੇ ਹੈ ਕਿ ਤੁਸੀਂ ਆਹ ਕਰਮ ਕਰ ਲਓ, ਆਹ ਕਰਮ ਕਾਂਡ ਕਰ ਲਓ। ਇਹ ਦੱਸਣ ਵਾਲੇ ਵੀ ਜਿਹੜੇ ਹੈ ਉਹਨਾਂ ਨੂੰ ਵੀ ਆਪ ਵੀ ਡੁੱਬਣਾ ਹੈ ਤੇ ਦੂਜਿਆਂ ਨੂੰ ਵੀ ਡੁੱਬਣਾ ਹੈ। ਕਬੀਰ ਕਾਗਦ ਕੀ ਓਬਰੀ ਮਸ ਕੇ ਕਰਮ ਕਪਾਟ, ਪਹਨ ਬੋਰੀ ਪ੍ਰਿਥਮੀ ਪੰਡਤ ਪਾੜੀ ਬਾਟ। ਕਹਿੰਦੇ ਜਿਹੜਾ ਕਾਗਜ਼ ਦੀ ਕੋਠੜੀ ਹੈ ਇਹਦੇ ਤੇ ਕਾਲੇ ਕਰਮ ਲਿਖੇ ਹੋਏ ਹਨ। ਜਿਹੜੀ ਕੋਠੀ ਜਿਹੜੀ ਅਸੀਂ ਓਬਰੀ ਮਤਲਬ ਕੋਠੀ, ਇਹਦੇ ਵਿੱਚ ਕਾਲੀ ਸਿਆਹੀ ਦੇ ਨਾਲ ਅਸੀਂ ਕਰਮ ਲਿਖੇ ਹੋਏ ਹੈ। ਪਹਨ ਬੋਰੀ ਪ੍ਰਿਥਮੀ ਪੰਡਤ ਪਾੜੀ ਬਾਟ। ਸੋ ਇਹ ਜਿਹੜੀ ਬੇੜੀ ਹੈ ਇਹ ਇੰਨੇ ਕੁ ਕਰਮ ਮਾੜੇ ਕਰ ਲਏ ਕਿ ਇਸ ਨੇ ਡੁੱਬ ਜਾਣਾ ਹੈ। ਤੇ ਜਿਨ੍ਹਾਂ ਨੇ ਇਸ ਬੇੜੀ ਨੂੰ ਡੋਬਣ ਲਈ ਪੰਡਤ ਜਿਹੜੇ ਸਨ ਲੋਕਾਂ ਨੂੰ ਜੋ ਦੱਸ ਰਹੇ ਸੀ ਕਿ ਆਪਾਂ ਆਹ ਕਰ ਲਓ, ਆਹ ਕਰ ਲਓ, ਸਿਰਫ ਲੋਕਾਂ ਨੂੰ ਠੱਗਣ ਦੀ ਖਾਤਰ ਉਹ ਖੁਦ ਵੀ ਡੁੱਬੇ ਔਰ ਲੋਕਾਂ ਨੂੰ ਵੀ ਡੁੱਬਿਆ। ਕਿਉਂਕਿ ਮਾਰਗ ਜਿਹੜਾ ਉਹ ਪ੍ਰੇਮਾ ਭਗਤੀ ਦਾ ਪਰਮਾਤਮਾ ਦੇ ਨਾਲ ਸਿਮਰਨ ਕਰਨਾ ਸੀ, ਜੁੜਨਾ ਸੀ, ਨਾ ਕਿ ਅਸੀਂ ਪੱਥਰਾਂ ਨੂੰ ਪੂਜਣਾ ਸੀ। ਪੱਥਰ ਦੇ ਪੂਜਣ ਦੀ ਘੋਰ ਨਿੰਦਿਆ ਬਾਣੀ ਕਰ ਰਹੀ ਹੈ, ਕਿਉਂਕਿ ਉਹ ਕਹਿੰਦੇ ਜਿਹੜਾ ਖੁਦ ਨਹੀਂ ਤਰ ਸਕਦਾ ਉਹ ਦੂਸਰੇ ਨੂੰ ਕੀ ਤਾਰੂਗਾ। ਕਬੀਰ ਕਾਲ ਕਰੰਤਾ ਅਬ ਕਰ, ਅਬ ਕਰਤਾ ਸੋ ਤਾਲ, ਪਾਛੇ ਕੁਛ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਜੋ ਤੂੰ ਕੱਲ ਕਰਨਾ ਚਾਹੁੰਦਾ ਹੈ ਉਹ ਹੁਣੇ ਹੀ ਕਰ ਲੈ। ਭਾਵ ਜੇਕਰ ਤੂੰ ਪਰਮਾਤਮਾ ਨੂੰ ਮੰਨਣਾ ਹੈ ਤਾਂ ਹੁਣ ਤੋਂ ਹੀ ਸ਼ੁਰੂ ਕਰ, ਹੋ ਸਕਦਾ ਤੈਨੂੰ ਅਗਲਾ ਸਵਾਸ ਆਵੇ ਜਾਂ ਨਾ ਆਵੇ। ਪਾਛੇ ਕੁਛ ਨਾ ਹੋਏਗਾ ਜੋ ਸਿਰ ਪਰ ਆਵੇ ਕਾਲ। ਜਦੋਂ ਮੌਤ ਤੇਰੇ ਸਿਰ ਤੇ ਆ ਕੇ ਫਿਰ ਤੂੰ ਕੀ ਕਰੇਂਗਾ? ਇਸ ਕਰਕੇ ਜਿਹੜਾ ਕਰਮ ਪਰਮਾਤਮਾ ਨੂੰ ਜਪਣ ਦਾ ਹੈ ਕੰਮ ਕਰਨਾ, ਸਿਮਰਨ ਦਾ ਕੰਮ ਕਰਨਾ, ਉਹਨੂੰ ਇੰਤਜ਼ਾਰ ਨਾ ਕਰ। ਇਸੇ ਕਰਕੇ ਉਹ ਕਹਿੰਦੇ ਵੀ ਸਮਾਂ ਜਿੰਨਾ ਵੀ ਤੂੰ ਦੇ ਸਕਦਾ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜਿੰਨਾ ਵੀ ਕਰ ਸਕਦਾ ਹੁਣੇ ਹੀ ਕਰਨਾ ਸ਼ੁਰੂ ਕਰ ਲੈ। ਇਹ ਨਾ ਸੋਚ ਕਿ ਹਾਲੇ ਤਾਂ ਬਚਪਨ ਹੈ, ਹਾਲੇ ਜਵਾਨੀ ਹੈ, ਇਹ ਬੁਢਾਪਾ ਆਉਣਾ ਹੀ ਆਉਣਾ। ਇਸ ਕਰਕੇ ਸਮਾਂ ਨਾ ਬਤੀਤ ਕਰ। ਉਹਨਾਂ ਨੇ ਕਿਹਾ ਕਿ ਜਿਹੜਾ ਕੱਲ ਨੂੰ ਕਰਨਾ ਹੁਣੇ ਕਰ ਲੈ, ਕਿਉਂਕਿ ਉਹ ਕਹਿੰਦੇ ਅੱਜ ਕੱਲ ਕਰਦਿਆਂ ਕਾਲ ਵਿਆਪੇ ਦੂਜੇ ਪਾਏ ਬਿਕਾਰੋ। ਜਿਹੜਾ ਤੂੰ ਅੱਜ ਕੱਲ ਅੱਜ ਕੱਲ ਕਰਦਾ ਸੀ, ਕਾਲ ਆ ਕੇ ਤੇਰੇ ਸਿਰ ਤੇ ਬੈਠ ਗਿਆ।
ਹੁਣ ਕੀ ਕਰੇਗਾ? ਤੂੰ ਦੂਜੇ ਦੇ ਵਿੱਚ ਲੱਗ ਰਿਹਾ, ਭਾਵ ਦੁਨੀਆ ਦੇ ਵਿੱਚ ਖਚਾ ਖਚ ਰਿਹਾ, ਲੇਕਿਨ ਸਮਾਂ ਬਰਬਾਦ ਕਰ ਲਿਆ, ਸਵਾਸਾਂ ਦੀ ਪੂੰਜੀ ਬਰਬਾਦ ਕਰ ਲਈ। ਸੋ ਜੇਕਰ ਉਸ ਦਾ ਨਾਮ ਜਪਣਾ ਹੈ ਤਾਂ ਹੁਣੇ ਹੀ ਸ਼ੁਰੂ ਕਰਨਾ ਚਾਹੀਦਾ, ਅਸੀਂ ਇੰਤਜ਼ਾਰ ਨਾ ਕਰੀਏ। ਹਰ ਜਪਦਿਆਂ ਖਿੰਨ ਢਿੱਲ ਨਾ ਕੀਜੀਏ ਮੇਰੀ ਜਿੰਦੜੀਏ, ਮਤ ਕੋ ਜਾਪੇ ਸੌ ਆਵੇ ਕੇ ਨਾ ਆਵੇ ਰਾਮ। ਕਿਉਂਕਿ ਹਰੀ ਨੂੰ ਜਪਣ ਲਈ ਇਸ ਰੂਹ ਨੂੰ ਗੁਰੂ ਸਮਝਾ ਰਹੇ ਹੈ ਕਿ ਸਮਾਂ ਨਾ ਬਰਬਾਦ ਕਰ, ਫਿਰ ਪਤਾ ਨਹੀਂ ਤੈਨੂੰ ਮੌਕਾ ਮਿਲਣਾ ਕਿ ਨਹੀਂ ਮਿਲਣਾ, ਕਿਉਂਕਿ ਸਵਾਸਾਂ ਦੀ ਪੂੰਜੀ ਉਹ ਤੇਰੇ ਹੱਥ ਵਸ ਨਹੀਂ ਹੈ, ਉਹ ਦੇਣ ਵਾਲੇ ਦੇ ਹੱਥ ਵਸ ਹੈ। ਕਿੰਨੇ ਸਵਾਸ ਤੈਨੂੰ ਮਿਲੇ ਹੈ, ਇਸ ਸਵਾਸਾਂ ਦੇ ਨਾਲ ਉਸ ਪਰਮਾਤਮਾ ਦਾ ਸਿਮਰਨ ਕਰ ਲੈ, ਫਿਰ ਸਮਾਂ ਬੀਤ ਗਿਆ ਤੇ ਫਿਰ ਪਛਤਾਉਣਾ ਪਵੇਗਾ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਆਪਣੀ ਬਾਣੀ ਦੇ ਫਰਮਾਏ ਹੋਏ ਸ਼ਲੋਕਾਂ 'ਚ ਜੋ ਸਮਝਾ ਰਹੇ ਹੈ ਕਿ ਪੱਥਰ ਪੂਜਣ ਨਾਲ ਕੁਛ ਨਹੀਂ ਬਣਨਾ, ਕਿਉਂਕਿ ਪੱਥਰ ਜਿਹੜਾ ਆਪ ਨਹੀਂ ਤਰ ਸਕਦਾ ਤੇ ਉਹ ਕਿਸ ਨੂੰ ਕੀ ਤਾਰੂਗਾ। ਸੋ ਉਸ ਪਰਮਾਤਮਾ ਨੂੰ ਦੇ ਸਿਮਰਨ ਦੇ ਵਿੱਚ ਲੱਗੀਏ। ਸੋ ਅਸੀਂ ਵਿਕਾਰਾਂ ਨੂੰ ਛੱਡ ਦਈਏ। ਜਿਹੜਾ ਕੰਮ ਅਸੀਂ ਪਰਮਾਤਮਾ ਦਾ ਨਾਮ ਸਿਮਰਨ ਦਾ ਕਰਨਾ, ਉਹਦੀ ਇੰਤਜ਼ਾਰ ਨਾ ਕਰੀਏ, ਹੁਣ ਤੋਂ ਹੀ ਸ਼ੁਰੂ ਕਰੀਏ, ਨਾ ਕਿ ਅਸੀਂ ਇਹ ਕਹੀਏ ਕੱਲ੍ਹ ਤੋਂ ਕਰਾਂਗੇ, ਪਰਸੋਂ ਤੋਂ ਕਰਾਂਗੇ, ਫਿਰ ਪਤਾ ਨਹੀਂ ਮੌਕਾ ਮਿਲਣਾ ਕਿ ਨਹੀਂ ਮਿਲਣਾ। ਸੋ ਗੁਰੂ ਮਹਾਰਾਜ ਦੇ ਇਹਨਾਂ ਸ਼ਲੋਕਾਂ ਤੋਂ ਜੋ ਸਿੱਖਿਆ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਕਿ ਪਰਮਾਤਮਾ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ ਲਈ ਕਿਰਪਾ ਕਰੇ, ਬਖਸ਼ਿਸ਼ ਕਰੇ, ਮਿਹਰ ਕਰੇ, ਤਾਂ ਕਿ ਦਿੱਤੇ ਹੋਏ ਸਵਾਸਾਂ ਦੀ ਪੂੰਜੀ ਦੇ ਨਾਲ ਪਰਮਾਤਮਾ ਦਾ ਸਿਮਰਨ ਹੋ ਸਕੇ, ਕਿਰਤ ਕਰਦਿਆਂ ਕਰਦਿਆਂ ਨਾਮ ਜਪਿਆ ਜਾ ਸਕੇ, ਵੰਡ ਕੇ ਛਕਿਆ ਜਾ ਸਕੇ, ਸਰਬੱਤ ਦਾ ਭਲਾ ਮੰਗਿਆ ਜਾ ਸਕੇ। ਕਿਉਂਕਿ ਇਹ ਜੀਵਨ ਦੀ ਬਾਜੀ ਜਿਹੜੀ ਹੈ ਉਸ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਹੀ ਜਿੱਤ ਹੋਣੀ ਹੈ, ਬਾਕੀ ਕੰਮਾਂ ਦੇ ਨਾਲ ਜਿੱਤ ਨਹੀਂ ਹੋਣੀ। ਕਿਉਂਕਿ ਅੰਤ ਵੇਲੇ ਕਿਸੇ ਜਾਤ ਨੇ, ਕਿਸੇ ਹੋਰ ਚੀਜ਼ ਨੇ ਨਾਲ ਨਹੀਂ ਜਾਣਾ, ਸਿਰਫ ਤੇ ਸਿਰਫ ਪਰਮਾਤਮਾ ਦੇ ਨਾਮ ਨੇ ਨਾਲ ਜਾਣਾ। ਸੋ ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਇਹ ਵੀ ਭੁੱਲਾਂ ਬਖਸ਼ਾਈਏ ਕਿ ਬਾਣੀ ਉਚਾਰਦਿਆਂ ਪੜ੍ਹਦਿਆਂ ਤੇ ਜੋ ਗਲਤੀਆਂ ਹੋਈਆਂ ਆਪ ਬਖਸ਼ਣਹਾਰ ਹੈ, ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ ਦੇ ਮਹਾਂਵਾਕਾਂ ਅਨੁਸਾਰ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।